ਉਹ ਸਿਰਫ ਤੇ ਸਿਰਫ ਬੀਜੇਪੀ ਦਾ ਡਰ ਆ। ਅਗਰ ਇੰਡੀਆ ਗੱਠਜੋੜ ਦੇ ਵਿੱਚ ਸਭ ਤੋਂ ਕੋਈ ਅਹਿਮ ਰੋਲ ਨਿਭਾ ਰਿਹਾ ਵਾ ਤਾਂ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨਿਭਾ ਰਹੇ ਸੀ। ਇੱਕ ਵੀ ਇਲਜ਼ਾਮ ਸਾਬਤ ਨਹੀਂ ਹੋਇਆ। ਇਹ ਸਿਰਫ ਤੇ ਸਿਰਫ ਇਲੈਕਸ਼ਨ ਸਟੰਟ ਆ। ਪੰਜਾਬ ਦੇ ਵਿੱਚ ਸਾਡਾ ਕਾਂਗਰਸ ਪਾਰਟੀ ਨਾਲ ਜਾਂ ਅਕਾਲੀ ਦਲ ਨਾਲ ਜਾਂ ਕਿਸੇ ਵੀ ਅਨਦਰ ਪਾਰਟੀ ਨਾਲ ਸਾਡਾ ਕੋਈ ਗੱਠਜੋੜ ਨਹੀਂ ਹੋਏਗਾ। ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਆਪਣੇ ਬਲਬੂਤੇ ਤੇ ਇਲੈਕਸ਼ਨ ਲੜੇਗੀ। ਸਿਰਫ ਪਾਰਟੀ ਦਾ ਇੱਕੋ ਏਜੰਡਾ ਵਾ ਵੀ ਅੱਜ ਦੇ ਸਮੇਂ 'ਚ ਅਸੀਂ ਜੋ ਲੋਕਾਂ ਦੀ ਬਿਹਤਰੀਨ ਲਈ ਕਰ ਸਕਦੇ ਹਾਂ, ਉਹ ਅਸੀਂ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਜਸਪ੍ਰੀਤ ਤੇ ਤੁਸੀਂ ਦੇਖ ਰਹੇ ਹੋ City Home News. ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਰਿਹਾ ਹੈ ਤੇ ਸਾਰੀ ਹੀ ਸਿਆਸੀ ਪਾਰਟੀਆਂ ਪੂਰੀ ਤਰ੍ਹਾਂ ਐਕਟਿਵ ਨਜ਼ਰ ਆ ਰਹੀਆਂ ਨੇ। ਲੋਕ ਸਭਾ ਚੋਣਾਂ ਦੇ ਵਿੱਚ ਹਮੇਸ਼ਾ ਤੋਂ ਹੀ ਕਿਸੇ ਵੀ ਪਾਰਟੀ ਦੀ ਆਮਦ ਲਿਆਉਣ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਅਹਿਮ ਰੋਲ ਜਿਹੜਾ ਹੁੰਦਾ ਹੈ, ਉਹਦੇ ਕਾਰਜਕਰਤਾਵਾਂ ਦਾ ਹੁੰਦਾ ਹੈ, ਜਿਵੇਂ ਕਿ ਐਮਐਲਏਜ਼, ਕਾਉਂਸਲਰਸ ਦਾ ਬਹੁਤ ਵੱਡਾ ਹੱਥ ਹੁੰਦਾ ਹੈ ਪਾਰਟੀ ਨੂੰ ਉਸ ਮੁਕਾਮ ਤੇ ਲਿਜਾਣ ਦਾ। ਉਹਨਾਂ ਦਾ ਜਿਹੜਾ ਪ੍ਰੋਪਗੈਂਡਾ ਹੁੰਦਾ ਹੈ, ਉਹ ਸਾਰੀ ਟੀਮ ਦਾ ਉਹੀ ਜਿਹੜਾ ਉੱਪਰ ਲੈ ਕੇ ਜਾਂਦਾ, ਉਸ ਪਾਰਟੀ ਨੂੰ ਕਿਸ ਲੈਵਲ ਤੇ ਲੈ ਕੇ ਜਾਣਾ ਹੈ, ਉਹ ਡਿਸਾਈਡ ਕਰਦੇ ਨੇ। ਸੋ ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਤੇ ਵਾਰਡ ਨੰਬਰ 40 ਦੇ ਇੰਚਾਰਜ ਪ੍ਰਿੰਸ ਜ਼ੋਹਰ ਜੀ। ਸਵਾਗਤ ਕਰ ਲੈਂਦੇ ਹਾਂ ਉਹਨਾਂ ਦਾ ਸਭ ਤੋਂ ਪਹਿਲੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਵਧੀਆ ਜੀ।
ਸਰ, ਸਭ ਤੋਂ ਪਹਿਲੇ ਗੱਲ ਕਰ ਲੈਂਦੇ ਹਾਂ ਕਿ ਕੇਜਰੀਵਾਲ ਸਾਹਿਬ ਦੀ ਜਿਹੜੀ ਈਡੀ ਵੱਲੋਂ ਗ੍ਰਿਫਤਾਰੀ ਹੋਈ ਹੈ, ਉਹਦੇ ਬਾਰੇ ਕੀ ਕਹੋਗੇ?
ਜਿਹੜੀ ਈਡੀ ਵੱਲੋਂ ਸਾਡੇ ਕਨਵੀਨਰ ਕੇਜਰੀਵਾਲ ਜੀ ਦੀ ਜਿਹੜੀ ਈਡੀ ਦੀ ਰੇਡ ਪਈ ਆ, ਉਹ ਸਿਰਫ ਤੇ ਸਿਰਫ ਬੀਜੇਪੀ ਦਾ ਡਰ ਆ, ਜਿਹੜਾ ਕਿ ਅਗਰ ਇੰਡੀਆ ਗੱਠਜੋੜ ਦੇ ਵਿੱਚ ਸਭ ਤੋਂ ਕੋਈ ਅਹਿਮ ਰੋਲ ਨਿਭਾ ਰਿਹਾ ਵਾ ਤਾਂ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨਿਭਾ ਰਹੇ ਸੀ। ਇਹ ਉਹਨਾਂ ਦਾ ਡਰ ਸੀ ਬੀਜੇਪੀ ਦਾ, ਇਸ ਕਰਕੇ ਈਡੀ ਦੀ ਰੇਡ ਪਈ ਹੈ।
ਕੀ ਲੱਗਦਾ, ਜਿਹੜੇ ਉਹਨਾਂ ਤੇ ਇਲਜ਼ਾਮ ਲੱਗੇ ਨੇ ਸ਼ਰਾਬ ਘੋਟਾਲੇ ਦੇ, ਉਹ ਸੱਚ ਹੈ ਕਿ ਬੇਬੁਨਿਆਦ ਨੇ?
ਅੱਜ ਤੱਕ ਬੀਜੇਪੀ ਨੇ ਕਿਸੇ ਵੀ ਪਾਰਟੀ ਦੇ ਕਿਸੇ ਵੀ ਲੀਡਰ ਤੇ ਇਲਜ਼ਾਮ ਲਾਏ ਨੇ, ਤੁਸੀਂ ਪਿੱਛੇ ਜਾ ਕੇ ਦੇਖ ਸਕਦੇ ਹੋ, ਇੱਕ ਵੀ ਇਲਜ਼ਾਮ ਸਾਬਤ ਨਹੀਂ ਹੋਇਆ। ਇਹ ਸਿਰਫ ਤੇ ਸਿਰਫ ਇਲੈਕਸ਼ਨ ਸਟੰਟ ਆ ਵੀ ਅਸੀਂ ਕਿਵੇਂ ਨਾ ਕਿਵੇਂ ਕਰਕੇ ਸਾਡੇ ਕੇਜਰੀਵਾਲ ਸਾਹਿਬ ਨੂੰ ਵੀ ਪਰੇਸ਼ਾਨ ਕਰਕੇ ਵੀ ਇਹ ਜਿਹੜਾ ਚੋਣਾਂ ਦਾ ਮਾਹੌਲ ਆ, ਉਹਨੂੰ ਖਰਾਬ ਕੀਤਾ ਜਾ ਰਿਹਾ।
ਤੇ ਅਗਰ ਗੱਲ ਕੀਤੀ ਜਾਵੇ ਹੁਣ ਲੋਕ ਸਭਾ ਚੋਣਾਂ ਦੀਆਂ, ਤੇ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਕੇਜਰੀਵਾਲ ਸਾਹਿਬ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ, ਲੋਕ ਸਭਾ ਚੋਣਾਂ ਤੇ ਉਹਨਾਂ ਦਾ ਬਹੁਤ ਪ੍ਰਭਾਵ ਪੈ ਸਕਦਾ ਹੈ?
ਸਾਨੂੰ ਆਪਣੇ ਮਾਨਯੋਗ ਅਦਾਲਤ ਤੇ ਯਕੀਨ ਆ। ਹਲੇ ਤਾਂ ਜਿਹੜਾ ਉਹਨਾਂ ਨੇ 8 ਦਿਨ ਦਾ ਰਿਮਾਂਡ ਮੰਗਿਆ ਵਾ, ਤੇ ਸਾਨੂੰ ਇਸ ਗੱਲ ਦਾ, ਕਿਉਂਕਿ ਉਹਨਾਂ ਕੋਲੇ ਇੱਕ ਵੀ, ਬੀਜੇਪੀ ਕੋਲ ਕੋਈ ਵੀ ਸਬੂਤ ਹਾਲੇ ਤੱਕ ਉਹਨਾਂ ਨੇ ਕੋਈ ਜੱਗ ਜ਼ਾਹਿਰ ਨਹੀਂ ਕੀਤਾ, ਤੇ ਸਾਨੂੰ ਉਮੀਦ ਆ ਕਿ ਸਾਨੂੰ ਇਹ ਜ਼ਮਾਨਤ ਮਿਲੇਗੀ ਤੇ ਉਸ ਤੋਂ ਬਾਅਦ ਜਿਵੇਂ ਸਾਡੇ ਕੇਜਰੀਵਾਲ ਸਾਹਿਬ ਪੰਜਾਬ ਵਿੱਚ ਤੇ ਪੂਰੇ ਇੰਡੀਆ ਵਿੱਚ ਜਿੱਥੇ ਸਾਡੇ ਸਰਕਾਰਾਂ ਨਾਲ ਗੱਠਜੋੜ ਹੋਇਆ ਵਾ, ਉੱਥੇ ਜਾ ਕੇ ਉਹ ਪ੍ਰਚਾਰ ਕਰਨਗੇ ਤੇ ਆਮ ਆਦਮੀ ਪਾਰਟੀ ਦੇ ਸਾਰੇ ਐਮਪੀ ਜਿੱਤ ਕੇ ਆਉਣਗੇ।
ਅਗਰ ਗੱਠਜੋੜ ਦੀ ਗੱਲਬਾਤ ਕੀਤੀ ਜਾਵੇ, ਆਮ ਆਦਮੀ ਪਾਰਟੀ ਤੇ ਕੀ ਨਾਮ ਹੈ, ਦੂਸਰੀ ਪਾਰਟੀਆਂ ਦੇ ਨਾਲ ਗੱਠਜੋੜ ਦਾ ਕੋਈ ਚਾਂਸਸ ਲੱਗਦਾ ਹੈ ਅਕਾਲੀ ਦਲ ਨਾਲ ਜਾਂ ਹੋਰ ਕਾਂਗਰਸ ਪਾਰਟੀਆਂ ਨਾਲ?
ਨਹੀਂ, ਸਾਡੇ ਪੰਜਾਬ ਵਿੱਚ ਸਾਡੇ ਹਰਮਨ ਪਿਆਰੇ ਲੀਡਰ ਸੀਐਮ ਭਗਵੰਤ ਮਾਨ ਜੀ ਨੇ ਤੇ ਉਹਨਾਂ ਨੇ ਇਸ ਗੱਲ ਨੂੰ ਸਾਫ਼ ਤੇ ਕਲੀਅਰ ਸ਼ਬਦਾਂ 'ਚ ਬਿਆਨ ਕੀਤਾ ਹੋਇਆ ਵਾ, ਪੰਜਾਬ ਦੇ ਵਿੱਚ ਸਾਡਾ ਕਾਂਗਰਸ ਪਾਰਟੀ ਨਾਲ ਜਾਂ ਅਕਾਲੀ ਦਲ ਨਾਲ ਜਾਂ ਕਿਸੇ ਵੀ ਅਨਦਰ ਪਾਰਟੀ ਨਾਲ ਸਾਡਾ ਕੋਈ ਗੱਠਜੋੜ ਨਹੀਂ ਹੋਏਗਾ। ਇਹ ਪੰਜਾਬ ਦੇ ਵਿੱਚ ਸਿਰਫ ਆਮ ਆਦਮੀ ਪਾਰਟੀ ਆਪਣੇ ਬਲਬੂਤੇ ਤੇ ਹੀ ਜਿੱਤੇਗੀ।
ਪਰ ਕਾਂਗਰਸ ਨੂੰ ਲੈ ਕੇ, ਕਾਂਗਰਸ ਤੇ ਆਮ ਪਾਰਟੀ ਦੇ ਗੱਠਜੋੜ ਨੂੰ ਲੈ ਕੇ ਬਹੁਤ ਚਰਚਾਵਾਂ ਹੁੰਦੀਆਂ ਨੇ ਤੇ ਦੂਜੇ ਪਾਸੇ ਇੱਕ ਦੂਜੇ ਤੇ ਸ਼ਬਦੀ ਵਾਰ ਵੀ ਹੁੰਦੇ ਨੇ।
ਦੇਖੋ, ਜਿਹੜਾ ਆਮ ਆਦਮੀ ਪਾਰਟੀ ਆ, ਇਹਨਾਂ ਨੂੰ ਜਿਹੜੇ ਬਣਾਏ ਆ, ਸਰਕਾਰ ਬਣਾਈ ਆ, ਤੇ ਇਹ ਸਿਰਫ ਤੇ ਆਮ ਜਨਤਾ ਨੇ ਬਣਾਈ ਆ। ਇਹੀ ਆਮ ਜਨਤਾ ਤਾਂ ਰਵਾਇਤੀ ਪਾਰਟੀਆਂ ਤੋਂ ਤੰਗ ਹੋ ਕੇ ਤਾਂ ਇਹਨਾਂ ਨੇ ਸਾਨੂੰ ਚੁਣਿਆ, ਸਾਡੀ ਸਰਕਾਰ ਬਣਾਈ ਆ। ਤੇ ਅਗਰ ਅੱਜ ਲੋਕਾਂ ਦੇ ਸੋਚ ਵੱਲ ਦੇਖਿਆ ਜਾਵੇ ਤਾਂ ਉਹ ਇੱਕੋ ਇੱਕ ਏਜੰਡਾ ਵਾ ਵੀ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ, ਅਸੀਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨਾਲ ਆ, ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਆ। ਤੇ ਅਸੀਂ ਜੋ ਵੀ ਸਾਡੀ ਪਾਰਟੀ ਦਾ ਡਿਸੀਜਨ ਆ, ਉਹ ਇਹੀ ਆ ਕਿ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਆਪਣੇ ਬਲਬੂਤੇ ਤੇ ਇਲੈਕਸ਼ਨ ਲੜੇਗੀ। 13-0 ਜੋ ਸਾਡੇ ਸੀਐਮ ਸਾਹਿਬ ਨੇ ਨਾਰਾ ਦਿੱਤਾ ਵਾ, 13-0, ਇਹ ਇਸ ਤਰ੍ਹਾਂ ਹੀ ਰਿਜ਼ਲਟ ਆਏਗਾ। ਜਦੋਂ 1 ਮਈ, 1 ਜੂਨ ਨੂੰ ਜਦੋਂ ਵੋਟਾਂ ਪੈਣਗੀਆਂ ਤੇ 4 ਜੂਨ ਨੂੰ ਜਦੋਂ ਰਿਜ਼ਲਟ ਆਏਗਾ ਤੇ ਪੰਜਾਬ ਦੇ ਸਮੀਕਰਨ 13-0 ਤੇ ਖੜਨਗੇ, 13 ਸੀਟਾਂ ਆਮ ਆਦਮੀ ਪਾਰਟੀ ਲੈ ਕੇ ਆਊਗੀ।
ਲੱਗਦਾ ਕਿ ਰਿਜ਼ਲਟ ਆਮ ਆਦਮੀ ਪਾਰਟੀ ਦੇ ਹੱਕ 'ਚ ਹੀ ਆਏਗਾ?
100% ਆਏਗਾ ਜੀ। ਜਿੰਨੇ 2 ਸਾਲਾਂ ਦੇ ਵਿੱਚ ਸੀਐਮ ਸਾਹਿਬ ਨੇ ਜੋ ਕਾਰੇ ਕੰਮ ਕਰਕੇ ਦਿਖਾਤੇ, ਰਵਾਇਤੀ ਪਾਰਟੀਆਂ ਨੇ ਤਾਂ ਉਹ ਨੇੜੇ ਤੇੜੇ ਵੀ ਨਹੀਂ ਖੜਦੀਆਂ ਸੀ। ਸਿਰਫ ਤੇ ਸਿਰਫ ਉਹ ਕੀ ਕਰਦੀਆਂ ਸੀ, ਜਦੋਂ ਇਲੈਕਸ਼ਨ ਆਉਂਦੇ ਸੀ, ਚਾਹੇ ਉਹ ਐਮਐਲਏ ਦੇ ਸੀ, ਚਾਹੇ ਉਹ ਐਮਪੀ ਦੇ ਸੀ, ਚਾਹੇ ਉਹ ਕਾਉਂਸਲਰ ਦੇ ਸੀ, ਉਹ ਸਿਰਫ ਉਹ 2, 4, 6 ਮਹੀਨਿਆਂ ਵਿੱਚ ਕੰਮ ਕਰਨ ਦੇ ਵਿੱਚ ਵਿਸ਼ਵਾਸ ਕਰਦੇ ਸੀ। ਉਹ ਇਹ ਸੋਚਦੇ ਸੀ ਵੀ ਲੋਕਾਂ ਦੀ ਜਿਹੜੀ ਯਾਦਦਾਸ਼ਤ ਸ਼ਕਤੀ ਆ, ਬਹੁਤ ਕਮਜ਼ੋਰ ਆ ਤੇ ਉਹ ਭੁੱਲ ਜਾਂਦੇ ਨੇ। ਪਰ ਸਾਡੀ ਜਿਹੜੀ ਇਹ ਆਮ ਆਦਮੀ ਪਾਰਟੀ ਆ, ਸੀਐਮ ਭਗਵੰਤ ਮਾਨ ਜੀ ਨੇ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਕਦੀ ਇਹ ਨਹੀਂ ਦੇਖਿਆ ਵੀ ਐਮਪੀ ਚੋਣਾਂ ਦੇ ਨੇੜੇ ਜਾ ਕੇ ਕੰਮ ਕਰਾਂਗੇ ਜਾਂ ਕਾਉਂਸਲਰ ਜਾਂ ਸਰਪੰਚਾਂ ਪੰਚਾਂ, ਜਾਂ 2027 ਦੇ ਵਿੱਚ ਜਦੋਂ ਵਿਧਾਨ ਸਭਾ ਦੀ ਚੋਣ ਆਊਗੀ ਅਸੀਂ ਉਦੋਂ ਕੰਮ ਕਰਾਂਗੇ। ਸਾਡਾ ਇੱਕੋ ਇੱਕ ਏਜੰਡਾ ਸੀ, ਸਿਰਫ ਕੰਮ ਕਰਨਾ। ਜਿਸ ਆਸ ਨਾਲ ਲੋਕਾਂ ਨੇ ਵੋਟਾਂ ਪਾਈਆਂ, ਅਸੀਂ ਉਹਨਾਂ ਦੀ ਆਸਾਂ ਤੇ ਖਰੇ ਉਤਰੀਏ ਤੇ ਸਾਨੂੰ ਸਮੇਂ ਦੀ ਕੋਈ ਸਾਡੀ ਪਾਬੰਦੀ ਨਹੀਂ। ਅਸੀਂ ਕੋਈ ਇਲੈਕਸ਼ਨ ਸਟੰਟ ਵਿੱਚ ਕੰਮ ਕਰਨ ਦੇ ਵਿਸ਼ਵਾਸ ਨਹੀਂ ਕਰਦੇ। ਸਿਰਫ ਪਾਰਟੀ ਦਾ ਇੱਕੋ ਏਜੰਡਾ ਵਾ ਵੀ ਅੱਜ ਦੇ ਸਮੇਂ 'ਚ ਅਸੀਂ ਜੋ ਲੋਕਾਂ ਦੀ ਬਿਹਤਰੀਨ ਲਈ ਕਰ ਸਕਦੇ ਹਾਂ, ਉਹ ਅਸੀਂ ਕਰ ਰਹੇ ਹਾਂ।
ਆਮ ਆਦਮੀ ਪਾਰਟੀ ਤੇ ਇੱਕ ਬਹੁਤ ਵੱਡਾ ਇਲਜ਼ਾਮ ਹੈ ਵਿਰੋਧੀ ਧਿਰਾਂ ਵੱਲੋਂ ਕਿ ਜਿਹੜੀਆਂ ਵੋਟਾਂ ਲੈਣ ਦੇ ਲਈ ਲੇਡੀਜ਼ ਨੂੰ 1000 ਰੁਪਏ ਦਾ ਵਾਅਦਾ ਕੀਤਾ ਸੀ, ਉਹ ਹਜੇ ਤੱਕ ਪੂਰਾ ਨਹੀਂ ਹੋਇਆ।
ਦੇਖੋ, ਜਿਹੜਾ ਸਾਡੇ 8000 ਕਰੋੜ ਰੁਪਏ ਦੀ ਬੀਜੇਪੀ ਨੇ ਸਾਡਾ ਫੰਡ ਰੋਕਿਆ ਹੋਇਆ, ਘਰ ਚੱਲਣਾ ਪੈਸਿਆਂ ਨਾਲ। ਦੇਖੋ, ਜਿਹੜਾ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀ ਬਿਜਲੀ ਦਾ, ਅਗਰ ਅੱਜ ਪੰਜਾਬ ਦੇ ਵਿੱਚ ਮੈਂ ਸਮਝਦਾ 85 ਤੋਂ 90% ਲੋਕਾਂ ਦੇ ਘਰ ਵਿੱਚ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਮੈਂ ਤੁਹਾਨੂੰ ਵੀ ਪੁੱਛਦਾ ਮੈਡਮ, ਤੁਹਾਡਾ ਬਿੱਲ ਜ਼ੀਰੋ ਆ ਰਿਹਾ ਜਾਂ ਨਹੀਂ ਆ ਰਿਹਾ? ਘਰ ਦਾ ਸੱਚਾਈ ਦੱਸਿਓ।
ਦੇਖੋ,
ਜ਼ੀਰੋ ਹੀ ਆ ਰਿਹਾ ਕਿ ਨਹੀਂ? ਸੱਚਾਈ ਦੱਸੋ।
ਦੇਖੋ, ਉਹ ਮੇਰੇ ਘਰਦਿਆਂ ਨੂੰ ਪਤਾ, ਮੈਂ ਇੰਨਾ ਗੌਰ ਨਹੀਂ ਕਰਦੀ। ਹਾਂਜੀ।
ਮੈਂ ਪੰਜਾਬ ਦੇ ਸਾਰੇ ਵੋਟਰਾਂ ਨੂੰ, ਆਮ ਇਨਸਾਨ ਨੂੰ, ਖਾਸ ਇਨਸਾਨ ਨੂੰ, ਹਰ ਇੱਕ ਨੂੰ ਪੁੱਛਦਾ ਕਿ ਤੁਹਾਡਾ ਬਿੱਲ ਜ਼ੀਰੋ ਆ ਰਿਹਾ ਜਾਂ ਨਹੀਂ ਆ ਰਿਹਾ। ਹਰ ਬਿੱਲ ਦੇ ਵਿੱਚ 6 ਤੋਂ 8 ਹਜ਼ਾਰ ਰੁਪਏ ਹਰ ਇੱਕ ਦੇ ਘਰ ਬਚ ਰਹੇ ਨੇ। ਸਰਕਾਰ ਨੇ ਹੋਰ ਫੈਸਿਲਿਟੀਆਂ ਵੀ ਦਿੱਤੀਆਂ, ਪਰ ਬੀਜੇਪੀ ਨੇ ਹਮੇਸ਼ਾ, ਜਿਹੜੀ ਸੈਂਟਰ ਦੀ ਸਰਕਾਰ ਰਹੀ ਆ, ਚਾਹੇ ਬੀਜੇਪੀ ਆ ਚਾਹੇ ਕਾਂਗਰਸ ਪਾਰਟੀ, ਦੋ ਹੀ ਸਰਕਾਰਾਂ ਨੇ ਰਾਜ ਕੀਤਾ ਅੱਜ ਤੱਕ ਹਿੰਦੁਸਤਾਨ 'ਚ, ਉਹਨਾਂ ਨੇ ਪੰਜਾਬ ਨੂੰ ਕਦੇ ਵੀ ਆਪਣਾ ਨਹੀਂ ਸਮਝਿਆ। ਜਦੋਂ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਆਉਂਦੀ ਆ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਹਰ ਜਗ੍ਹਾ ਤੇ ਜਾ ਕੇ ਉਹ ਬੈਕਫੁੱਟ ਤੇ ਜਿੱਥੇ ਉਹ ਪਰੇਸ਼ਾਨ ਕਰ ਸਕਦੇ ਨੇ, ਚਾਹੇ ਉਹ ਪੈਸਿਆਂ ਦੇ ਰੂਪ 'ਚ ਆ, ਚਾਹੇ ਈਡੀ ਦੇ ਰੂਪ 'ਚ ਆ, ਜਿਵੇਂ ਤੁਸੀਂ ਦੇਖ ਰਹੇ ਹੋ, ਉਹ ਹਰ ਰੂਪ ਦੇ ਵਿੱਚ ਸੈਂਟਰ ਸਰਕਾਰ ਪੰਜਾਬ ਨੂੰ ਤੰਗ ਪਰੇਸ਼ਾਨ ਕਰ ਰਹੀ ਆ। ਅਗਰ ਸਾਡੇ ਉਹ ਜਿਹੜੇ ਸਾਡੇ ਫੰਡ ਨੇ, ਉਹ ਸਾਡੇ ਪੰਜਾਬ ਦੇ ਫੰਡ ਨੇ, ਅਸੀਂ ਕੋਈ ਭੀਖ ਨਹੀਂ ਮੰਗ ਰਹੇ ਉਹਨਾਂ ਤੋਂ। ਸਾਡੇ ਦਿੱਤੇ ਹੋਏ ਲੋਕਾਂ ਦਾ ਟੈਕਸਾਂ ਦਾ ਪੈਸਾ ਦਿੱਤਾ ਹੋਇਆ, ਅਸੀਂ ਉਹੀ ਵਾਪਸ ਮੰਗ ਰਹੇ ਹਾਂ। ਜਦੋਂ ਸਾਡੇ ਕੋਲ ਪੈਸੇ ਆਉਣਗੇ ਤਾਂ ਨੈਚੁਰਲ ਆ, ਸੀਐਮ ਸਾਹਿਬ ਦੀ ਇੱਕੋ ਹੀ ਸੋਚ ਆ ਵੀ ਮੈਂ ਉਹ ਪੈਸੇ ਨੂੰ ਆਪਣੇ ਲੋਕਾਂ ਤੱਕ ਕਿੱਦਾਂ ਯੂਟਿਲਾਈਜ਼ ਕਰਕੇ ਉਹਨੂੰ ਦਈਏ। ਇਹਦੇ ਨਾਲ ਹੀ ਅਗਰ ਇਹ 1000 ਰੁਪਏ ਵਾਲਾ ਤੁਹਾਡਾ ਜਿਹੜਾ ਸਵਾਲ ਆ, ਇਹ ਸਾਰਾ ਦਾ ਸਾਰਾ ਬੀਜੇਪੀ ਸੈਂਟਰ ਗਵਰਨਮੈਂਟ ਨੇ ਇਹੋ ਜਿਹੇ ਅੜਿੱਕੇ ਪਾਏ ਨੇ ਕਿ ਇਹ ਪੂਰਤੀ ਨਾ ਹੋ ਸਕੇ। ਪਰ ਮੈਂ ਫਿਰ ਵੀ ਵਿਸ਼ਵਾਸ ਦਿਵਾਨਾ, ਅਸੀਂ ਆਪਣੀ ਪਾਰਟੀ ਵੱਲੋਂ ਵੀ ਬਹੁਤ ਜਲਦ 1000 ਰੁਪਏ ਵਾਲਾ ਅਸੀਂ ਫੰਡ ਜ਼ਰੂਰ ਦਵਾਂਗੇ। ਇਹ ਜੋ ਪ੍ਰੋਮਿਸ ਕੀਤਾ 2027 ਤੋਂ ਪਹਿਲਾਂ ਪਹਿਲਾਂ ਜਿੰਨੇ ਵੀ ਅਸੀਂ ਪ੍ਰੋਮਿਸ ਕੀਤੇ ਸੀ ਪੂਰੇ ਕਰਕੇ ਦਵਾਂਗੇ।
ਸੋ ਇਹ ਤਾਂ ਰਹੀਆਂ ਪਾਰਟੀ ਦੀ ਗੱਲਾਂ, ਹੁਣ ਗੱਲ ਕਰ ਲੈਂਦੇ ਤੁਹਾਡੇ ਵਾਰਡ ਦੀ। ਤੁਸੀਂ ਆਪਣੇ ਵਾਰਡ ਦੇ ਵਿੱਚ ਹੁਣ ਤੱਕ ਕਿਹੜੇ ਕੰਮ ਕੀਤੇ ਨੇ? ਕੀ ਲੱਗਦਾ ਹੈ ਕਿ ਤੁਸੀਂ ਆਉਣ ਵਾਲੇ ਦਿਨਾਂ 'ਚ ਜਿਹੜਾ ਚੋਣਾਂ 'ਚ ਖੜਨਾ ਹੈ, ਤੁਹਾਨੂੰ ਲੋਕ ਕਿਸ ਵਜ੍ਹਾ ਤੋਂ ਚੁਣਨਗੇ?
ਦੇਖੋ, ਪਹਿਲਾਂ ਤਾਂ ਅੱਜ ਤਾਂ ਸਾਡਾ ਜਿਹੜਾ ਸੈਮੀ ਫਾਈਨਲ ਕਹਿ ਲਓ ਵੀ ਉਹ ਹੈਗਾ ਮੈਂਬਰ ਆਫ ਪਾਰਲੀਮੈਂਟ। ਅੱਜ ਜਿਹੜੇ ਸੈਂਟਰ ਦੇ ਇਲੈਕਸ਼ਨ ਨੇ, ਐਮਪੀ ਦੇ ਇਲੈਕਸ਼ਨ ਨੇ, ਸਰਕਾਰ 10 ਮਾਰਚ ਨੂੰ 2 ਸਾਲ ਪੂਰੇ ਹੋਏ ਨੇ। ਮੈਂ ਅਗਰ ਸਿਰਫ ਤੇ ਸਿਰਫ ਆਪਣੇ ਵਾਰਡ ਨੰਬਰ 40 ਦੀ ਗੱਲ ਕਰਦਾ, ਲੁਧਿਆਣੇ ਦੇ ਵਿੱਚ 95 ਵਾਰਡ ਆ, 6 ਸ਼ਹਿਰ ਦੇ ਐਮਐਲਏ ਨੇ। ਮੇਰੇ ਬੜੇ ਸਤਿਕਾਰਯੋਗ ਸਾਡੇ ਹਲਕਾ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਉਹਨਾਂ ਦੀ ਰਹਿਨੁਮਾਈ ਨਾਲ 2 ਸਾਲ ਦੇ ਵਿੱਚ ਵਾਰਡ ਨੰਬਰ 40 'ਚ 4 ਕਰੋੜ ਰੁਪਏ ਦੀ ਡਿਵੈਲਪਮੈਂਟ ਦੇ ਕੰਮ ਪੂਰੇ ਹੋਏ ਨੇ, ਜਿਹਦੇ ਵਿੱਚ ਸੜਕਾਂ, ਵਾਰਡ ਨੰਬਰ 40 ਦੇ ਵਿੱਚ ਅਗਰ ਤੁਸੀਂ ਜਾ ਕੇ ਦੇਖੋ ਤਾਂ ਵਾਰਡ ਨੰਬਰ 40 ਜਿਹੜਾ ਨਵਾਂ ਵਾਰਡ ਬਣਿਆ, ਮੈਂ ਪੁਰਾਣੇ ਵਾਰਡ ਦੀ ਗੱਲ ਨਹੀਂ ਕਰਦਾ, ਨਵੇਂ ਵਾਰਡ ਦੀ, ਵਾਰਡ ਨੰਬਰ 40 'ਚ ਇੱਕ ਵੀ ਸਿੰਗਲ ਗਲੀ ਇਹੋ ਜਿਹੀ ਨਹੀਂ ਹੋਏਗੀ ਜਿਹੜੀ ਬਣਨ ਵਾਲੀ ਹੈ। ਪੀਣ ਵਾਲੇ ਪਾਣੀ ਦੀ ਗੱਲ ਕਰੀਏ ਤਾਂ ਪੰਜ ਟਿਊਬਵੈੱਲ ਨਵੇਂ ਲੱਗੇ ਨੇ 2 ਸਾਲ ਦੀ ਟਰਮ 'ਚ। ਮੈਂ ਜਿੰਨੀਆਂ ਗੱਲਾਂ ਕਰ ਰਿਹਾ, ਮੇਰਾ ਨਾਮ ਪ੍ਰਿੰਸ ਜੌਹਰ ਆ, ਮੇਰੀ ਆਈਡੀ ਤੁਸੀਂ ਚੈੱਕ ਕਰ ਸਕਦੇ ਹੋ। 2 ਸਾਲ ਦੇ ਵਿੱਚ ਇੰਨੇ ਕੁ ਡਿਵੈਲਪਮੈਂਟ ਦੇ ਮਹੂਰਤ ਕਰਕੇ ਕੰਮ ਨੂੰ ਕੰਪਲੀਟ ਕੀਤਾ। ਜਿਹੜੀਆਂ ਮੈਂ ਤੁਹਾਡੇ ਨਾਲ ਇਹ ਗੱਲਾਂ ਕਰ ਰਿਹਾ, ਇਹਦੇ 'ਚ ਕੋਈ ਇਹੋ ਜਿਹਾ ਕੰਮ ਨਹੀਂ ਹੋਊਗਾ ਕਿ ਜਿਹੜੀ ਮੈਂ ਗੱਲ ਕਵਾਂ ਜੀ ਉਹਦਾ ਅਸੀਂ ਮਹੂਰਤ ਕਰਤਾ ਜਾਂ ਮਹੂਰਤ ਕਰਨਾ ਸੀਗਾ ਵੀ ਇਲੈਕਸ਼ਨ ਕੋਡ ਲੱਗ ਗਿਆ, ਵੀ ਨੋ ਇਲੈਕਸ਼ਨ ਕੋਡ 'ਚ ਅਸੀਂ ਕੰਮ ਨਹੀਂ ਸ਼ੁਰੂ ਕਰ ਸਕਦੇ।
ਬਿਲਕੁਲ, ਕਈ ਥਾਵਾਂ ਤੇ ਤਾਂ ਸਿਰਫ ਮਹੂਰਤ ਕਰਕੇ ਸ਼ਿਲਾਨਿਆਸ ਹੀ ਖੜੇ ਕੀਤੇ ਜਾਂਦੇ, ਮੁੜ ਕੇ ਉਸ ਥਾਵਾਂ ਤੇ ਕਦੀ ਪਹੁੰਚਦੇ ਹੀ ਨਹੀਂ ਐਮਐਲਏਜ਼ ਵਗੈਰਾ ਨਾ ਕੌਂਸਲਰ।
ਮੇਰੇ ਵਾਰਡ ਦੇ ਵਿੱਚ 4 ਕਰੋੜ ਦੇ ਜਿਹੜੇ ਕੰਮ ਹੋਏ ਨੇ, ਉਹ ਕੰਮ ਕੰਪਲੀਟ ਹੋ ਚੁੱਕੇ ਨੇ। ਸਿਰਫ ਇਸ ਟਾਈਮ ਜਿਹੜਾ ਕੰਮ ਚੱਲ ਰਿਹਾ ਵਾਰਡ 'ਚ, ਉਹ 2 ਜਾਂ 3 ਗਲੀਆਂ ਦਾ ਵਾ ਜਿਹਦੇ ਵਿੱਚ ਆਰਐਮਸੀ ਦਾ ਕੰਮ ਆ, ਉਹ ਚੱਲ ਰਿਹਾ।
ਜੌਹਰ ਸਾਹਿਬ, ਮੇਰੇ ਹਿਸਾਬ ਨਾਲ ਕੋਈ ਵੀ ਵਾਰਡ ਹੈ ਜਿਹੜਾ ਅੱਜ ਦੀ ਡੇਟ 'ਚ ਪੂਰੀ ਤਰ੍ਹਾਂ ਪਰਫੈਕਟ ਨਹੀਂ ਹੈ, ਚਾਹੇ ਸੀਵਰੇਜ ਦੀ ਪ੍ਰੋਬਲਮ ਹੋਵੇ, ਚਾਹੇ ਬਿਜਲੀ ਦੀ ਪ੍ਰੋਬਲਮ ਹੋਵੇ, ਲਾਈਟ ਆਉਣ ਜਾਣ ਦੀ ਦਿੱਕਤ ਹੋਵੇ, ਕੋਈ ਤਰ੍ਹਾਂ ਦੀ ਵੀ ਦਿੱਕਤ ਹੋਵੇ, ਇੱਕ ਨਾ ਇੱਕ ਪ੍ਰੋਬਲਮ ਤਾਂ ਹੁੰਦੀ ਹੀ ਹੈ।
ਦੇਖੋ, ਜਦੋਂ ਪਿਛਲਾ ਇੰਨਾ ਲੰਬਾ ਸਮਾਂ ਬਾਕੀ ਰਵਾਇਤੀ ਪਾਰਟੀਆਂ ਦੇ ਕਾਉਂਸਲਰ ਬਣੇ, ਐਮਐਲਏ ਬਣੇ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਪਰ ਉਹਨਾਂ ਲੋਕਾਂ ਦਾ ਵੀ ਤਾਂ ਫੰਡ ਆਇਆ, ਲੋਕਾਂ ਨੇ ਚੁਣ ਕੇ ਭੇਜੇ। ਪਹਿਲਾਂ ਵਿਧਾਨ ਸਭਾ, ਹੁਣ 16ਵੀਂ ਵਿਧਾਨ ਸਭਾ ਚੱਲ ਰਹੀ ਆ ਅੱਜ ਆਪਣੇ ਪੰਜਾਬ 'ਚ, ਤੇ ਜਿਹੜੀਆਂ 15 ਵਿਧਾਨ ਸਭਾ ਬਣੀਆਂ, ਉਹਨਾਂ ਦੇ ਐਮਐਲਏ, ਉਹਨਾਂ ਦੇ ਐਮਪੀ, ਉਹਨਾਂ ਦੇ ਕਾਉਂਸਲਰਾਂ ਨੇ ਅਗਰ ਇੰਨਾ ਡੀਪਲੀ ਜਾ ਕੇ ਕੰਮ ਕੀਤੇ ਹੁੰਦੇ ਤਾਂ ਮੈਡਮ ਅੱਜ ਤੁਹਾਡਾ ਇਹ ਸਵਾਲ ਬਣਨਾ ਹੀ ਨਹੀਂ ਸੀ। ਪਰ ਅਸੀਂ ਮੇਰੇ ਵਾਰਡ ਨੰਬਰ 40 ਦੇ ਵਿੱਚ ਗਲੀ ਨੰਬਰ 3 ਸੰਧੂ ਡਾਕਟਰ ਵਾਲੀ ਚਿਮਨੀ ਰੋਡ ਦੇ ਉੱਪਰ ਇੱਕ ਧਰਮਸ਼ਾਲਾ 'ਚ ਖਾਲੀ ਜਗ੍ਹਾ ਪਈ ਸੀ, ਜਿਹਦੇ ਵਿੱਚ 17.5 ਲੱਖ ਰੁਪਏ ਦੀ ਗ੍ਰਾਂਟ ਲੈ ਕੇ ਗਲਾਡਾ ਤੋਂ ਪਾਸ ਕਰਾਈ ਤੇ ਅੱਜ 1 ਸਾਲ ਤਕਰੀਬਨ ਹੋ ਚੱਲਿਆ ਉੱਥੇ ਮੁਹੱਲਾ ਕਲੀਨਿਕ ਨੂੰ ਬਣਾਏ ਨੂੰ। ਅੱਜ ਦੀ ਉਹਦੀ ਜਿਹੜੀ ਮੁਹੱਲਾ ਕਲੀਨਿਕ ਦੀ ਜਿਹੜੀ ਰਿਪੋਰਟ ਆ, ਰੋਜ਼ 150 ਤੋਂ ਲੈ ਕੇ 200 ਤੱਕ ਪੇਸ਼ੈਂਟ ਜਿਹੜੇ ਆ ਰਹੇ ਨੇ, ਉਹ ਆਪਣਾ ਚੈੱਕਅਪ ਕਰਾ ਰਹੇ ਨੇ, ਮੈਡੀਸਨ ਲੈ ਰਹੇ ਨੇ, ਤੇ ਲੋਕ ਉੱਥੋਂ ਜਦੋਂ ਨਿਕਲਦੇ ਨੇ ਤਾਂ ਉਹ ਦੁਆਵਾਂ ਦੇ ਕੇ ਨਿਕਲਦੇ ਨੇ ਸਾਡੇ ਐਮਐਲਏ ਸਾਹਿਬ ਨੂੰ, ਸਾਡੇ ਸੀਐਮ ਸਾਹਿਬ ਨੂੰ, ਵੀ ਜਿਨ੍ਹਾਂ ਨੇ ਇੱਕ ਸੋਚ ਸੀ ਵੀ ਅਸੀਂ ਲੋਕਾਂ ਦੇ ਪੈਸਿਆਂ ਨੂੰ ਸਹੀ ਤਰ੍ਹਾਂ ਯੂਟਿਲਾਈਜ਼ ਕਰੀਏ ਕਿ ਲੋਕਾਂ ਤੱਕ ਹਰ ਚੀਜ਼ ਪਹੁੰਚੇ। ਤੇ ਇੱਕ ਮੁਹੱਲਾ ਕਲੀਨਿਕ ਵੀ ਵਾਰਡ ਨੰਬਰ 40 ਵਿੱਚ ਬਣਿਆ, ਟਿਊਬਵੈੱਲ ਦੇ ਕੰਮ ਹੋਏ, ਸਟਰੀਟ ਲਾਈਟਾਂ ਲੱਗੀਆਂ, ਗਲੀਆਂ ਬਣੀਆਂ, ਸੀਵਰੇਜ ਦੇ ਨਵੇਂ ਕੰਮ ਚੱਲ ਰਹੇ ਆ ਹਲੇ ਵੀ। ਪਰ ਇਹ ਕੰਮ ਲਈ ਮੈਂ ਇਹ ਕਹਿ ਰਿਹਾ ਵਾਂ ਵੀ ਇਹ ਕੰਮ ਕੋਈ ਬਹੁਤ ਵੱਡੇ ਕੰਮ ਨਹੀਂ, ਇਹ ਬੇਸਿਕ ਜ਼ਰੂਰਤਾਂ ਨੇ। ਤੇ ਇਹਦੇ ਲਈ ਕੋਈ ਮੈਂ ਇਹ ਨਹੀਂ ਕਹਿ ਰਿਹਾ ਕਿ ਸਾਨੂੰ ਬਹੁਤ ਜ਼ਿਆਦਾ ਕ੍ਰੈਡਿਟ ਦਿੱਤਾ ਜਾਵੇ, ਪਰ ਲੋਕ ਇਹ ਗੱਲ ਕਹਿ ਰਹੇ ਨੇ ਵੀ ਜਿਹੜੇ ਤੁਸੀਂ ਇਹ ਕੰਮ ਕਰਤੇ ਅੱਜ ਤੱਕ ਕਿਸੇ ਨੇ ਨਹੀਂ ਕੀਤੇ। ਅਸੀਂ ਜਿਵੇਂ 2022 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਇਹ ਵਾਰਡ ਜਿਤਾ ਕੇ ਭੇਜਿਆ ਸੀ, ਹਲਕਾ ਜਿਤਾ ਕੇ ਭੇਜਿਆ ਸੀ। ਇਸੇ ਤਰ੍ਹਾਂ 1 ਜੂਨ ਨੂੰ ਜਿਹੜੀਆਂ ਵੋਟਾਂ ਪੈਣਗੀਆਂ 2024 ਚ ਮੈਂਬਰ ਆਫ ਪਾਰਲੀਮੈਂਟ ਨੂੰ ਸਾਡੇ ਜਿਹੜੇ ਵੀ ਉਮੀਦਵਾਰ ਹੋਣਗੇ, ਉਹਨਾਂ ਨੂੰ ਮੈਨੂੰ ਲੋਕਾਂ ਵੱਲੋਂ ਇੰਨਾ ਪਿਆਰ ਤੇ ਵਿਸ਼ਵਾਸ ਮਿਲਦਾ ਵਾ, ਤਾਂ ਮੈਂ ਇਹ ਗੱਲ ਤੁਹਾਨੂੰ ਕਹਿ ਰਿਹਾ ਵਾਂ ਵੀ ਅਸੀਂ 2024 ਚ 1 ਜੂਨ ਨੂੰ ਪੂਰੀ ਬਹੁਮਤ ਨਾਲ ਅਸੀਂ ਮੈਂਬਰ ਆਫ ਪਾਰਲੀਮੈਂਟ ਜਿਤਾਵਾਂਗੇ ਆਪਣੇ ਵਾਰਡ ਚੋਂ, ਆਪਣੇ ਹਲਕੇ ਚੋਂ, ਆਪਣੇ ਲੁਧਿਆਣੇ ਚੋਂ।
ਮਤਲਬ ਤੁਹਾਨੂੰ ਪੂਰਾ ਭਰੋਸਾ ਹੈ ਕਿ ਤੁਸੀਂ ਆਪਣੇ ਵਾਰਡ ਦੇ ਵਿੱਚੋਂ ਬਹੁਮਤ ਨਾਲ ਜਿੱਤੋਗੇ?
ਹਾਂਜੀ, ਬਿਲਕੁਲ 100%।
ਮਤਲਬ ਲੋਕਾਂ ਦਾ ਪੂਰਾ ਪਿਆਰ ਮਿਲ ਰਿਹਾ ਤੁਹਾਨੂੰ?
ਦੇਖੋ, ਜਦੋਂ ਆਪਾਂ ਕਿਸੇ ਦਾ ਕੋਈ ਕਿਸੇ ਦੁੱਖ 'ਚ ਕਿਸੇ ਦੇ ਨਾਲ ਕਿਸੇ ਦੇ ਕੰਮ ਕਰਦੇ ਆ, ਜਿਹੜੀਆਂ ਜ਼ਰੂਰਤ ਚੀਜ਼ਾਂ ਨੇ, ਜਿਹੜੇ ਪਿਛਲੇ ਲੋਕ ਵਿਚਾਰੇ ਕਾਉਂਸਲਰ MLA ਨੂੰ ਤਾਂ ਮਿਲ ਹੀ ਨਹੀਂ ਹੁੰਦਾ ਸੀ ਉਹਨਾਂ ਕੋਲੇ, ਤੇ ਅੱਜ ਜਦੋਂ ਜਾ ਕੇ ਅਸੀਂ ਉਹਨਾਂ ਦੇ ਨਾਲ ਖੜਦੇ ਆ, ਉਹਨਾਂ ਦੇ ਕੰਮ ਕਰਦੇ ਆ, ਹਰ ਚੀਜ਼ ਨੂੰ ਉਹਨਾਂ ਨੂੰ ਮੂਹਰੇ ਰੱਖ ਕੇ, ਈਵਨ ਕਿ ਜਿੰਨੇ ਮਹੂਰਤ ਵੀ ਹੁੰਦੇ ਨੇ ਵਾਰਡ ਦੇ ਵਿੱਚ, ਉਹ ਮਹੂਰਤ ਜਦੋਂ ਹੁੰਦੇ ਆ ਤੇ ਸਾਡੀ ਇੱਕੋ ਹੀ ਸੋਚ ਹੁੰਦੀ ਹੈ ਵੀ ਸਾਡੇ ਉਸ ਗਲੀ ਦੇ ਵਿੱਚ ਜਿਹੜਾ ਕੋਈ ਸਾਡੇ ਬਜ਼ੁਰਗ ਨੇ, ਜਿਹੜੇ ਕੋਈ ਸਿਆਣੇ ਨੇ, ਜੇ ਅਸੀਂ ਮਹੂਰਤ ਵੀ ਉਹਨਾਂ ਤੋਂ ਕਰਾ ਕੇ ਹੀ ਕਰਾਉਂਦੇ ਹਾਂ ਕਿ ਜਦੋਂ ਕਿਸੇ ਬਜ਼ੁਰਗ ਦੇ ਹੱਥੋਂ ਕੰਮ ਹੋਊਗਾ ਤਾਂ ਉਹ ਹਮੇਸ਼ਾ ਹੀ ਉਹਨੂੰ ਭਾਗਾਂ ਨਾਲ ਭਰਿਆ ਕਹਿ ਦਿੰਦੇ ਹੈ, ਚਾਹੇ ਵੀ ਉਸ ਕੰਮ 'ਚ ਰਿਜ਼ਲਟ ਪੋਜ਼ਿਟਿਵ ਆਉਂਦਾ ਵਾ, ਨਾ ਕਿ ਸਾਨੂੰ ਵਿਸ਼ਵਾਸ ਹੈ ਕਿ ਅਸੀਂ ਆਪ ਹੀ ਕਹੀਆਂ ਚੱਕ ਕੇ ਲੱਗੇ ਰਹੀਏ। ਵੋਟ ਪਾ ਕੇ ਅੱਜ ਸਾਨੂੰ ਜੇ ਇੰਨਾ ਹੱਕ ਮਿਲਿਆ ਤਾਂ ਸਿਰਫ ਤੇ ਸਿਰਫ ਉਹ ਸਾਡੇ ਬਜ਼ੁਰਗਾਂ ਦਾ ਪਿਆਰ ਤੇ ਆਸ਼ੀਰਵਾਦ ਨਾਲ ਆ।
ਜੀ, ਹੁਣ ਆਉਣ ਵਾਲੇ ਚੋਣਾਂ ਦੇ ਵਿੱਚ ਤੁਸੀਂ ਜਿਵੇਂ ਵੋਟਾਂ ਦੇ ਵਿੱਚ ਖੜਨਾ ਹੈ, ਕੌਂਸਲਰ ਦੇ ਵੋਟਾਂ ਦੇ ਵਿੱਚ ਖੜਨਾ ਹੈ, ਤਾਂ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਮੇਰੀ ਤਾਂ ਹੱਥ ਜੋੜ ਕੇ ਇੱਕੋ ਹੀ ਬੇਨਤੀ ਆ ਕਿ ਜਿਸ ਤਰ੍ਹਾਂ ਤੁਸੀਂ 2022 ਦੇ ਵਿੱਚ ਮੇਰਾ ਸਾਥ ਦਿੱਤਾ, ਆਪਾਂ MLA Sardar Kulwant Singh Sidhu ji ਨੂੰ ਇਸ ਹਲਕੇ ਤੋਂ ਜਿਤਾ ਕੇ ਭੇਜਿਆ ਤੇ ਵਿਧਾਨ ਸਭਾ 'ਚ ਗਏ ਤੇ ਸਾਰੇ ਪੰਜਾਬ ਨੇ ਵੋਟਾਂ ਪਾਈਆਂ ਤੇ CM ਸਾਹਿਬ ਬਣੇ। ਉਹਦਾ 2 ਸਾਲ ਦਾ ਰਿਪੋਰਟ ਕਾਰਡ ਤੁਹਾਡੇ ਸਾਹਮਣੇ ਆ। ਵਾਰਡ ਨੰਬਰ 40 ਦੇ ਵਿੱਚ ਜਿੰਨੇ ਕੰਮ ਕੀਤੇ ਆ ਤੁਸੀਂ ਸਾਰੇ ਜਾਣਦੇ ਹੋ। ਪਹਿਲਾਂ ਤਾਂ ਮੇਰੇ ਇਲੈਕਸ਼ਨ ਤੋਂ ਅੱਜ ਮੈਂਬਰ ਆਫ ਪਾਰਲੀਮੈਂਟ ਅਸੀਂ ਇਹਨਾਂ ਨੂੰ ਜਿਤਾ ਕੇ ਭੇਜੀਏ, ਤਾਂ ਕਿ ਫੇਰ ਜਦੋਂ ਸਾਡੇ ਇਲੈਕਸ਼ਨ ਆਉਣ ਤੇ ਜਾ ਕੇ ਆਪਾਂ ਫੇਰ ਇੱਕ ਵਾਰੀ ਹੱਲਾ ਮਾਰਾਂਗੇ, ਤਾਂ ਜਾ ਕੇ ਸਾਡਾ ਕੌਂਸਲਰ ਦਾ ਫੰਡ, MLA ਦਾ ਫੰਡ, ਮੇਅਰ ਦਾ ਫੰਡ, ਮੈਂਬਰ ਆਫ ਪਾਰਲੀਮੈਂਟ the fund, ਜਦੋਂ ਸਾਰੇ ਇੱਕ ਚੀਜ਼ ਤੁਰਦੀ ਆ ਉੱਪਰੋਂ ਲੈ ਕੇ ਥੱਲੇ ਤੱਕ, ਜਦੋਂ ਇੱਕ ਕੜੀ ਨਾਲ ਪਰੋਏ ਜਾਣੇ ਸਾਰੇ, ਇੱਕ ਹਾਰ ਬਣ ਜਾਂਦਾ, ਉਹ ਹਾਰ ਗਲ 'ਚ ਪਾਇਆ ਸੋਹਣਾ ਲੱਗਦਾ। ਜਦੋਂ ਸਾਰੇ CM ਸਾਹਿਬ ਆਮ ਆਦਮੀ ਪਾਰਟੀ, MLA ਸਾਹਿਬ ਆਮ ਆਦਮੀ party, member of parliament Ludhiana Aam Aadmi party, mayor Ludhiana Aam Aadmi party, councillor ward number 40 Aam Aadmi party, ਜਦੋਂ ਇੱਕ ਮਾਲਾ ਪਰੋਈ ਜਾਣੀ ਆ ਤਾਂ ਦੇਖੋ ਤਾਂ ਸਹੀ ਉਹਦੇ 'ਚ ਡਿਵੈਲਪਮੈਂਟ ਦੇ ਕਿੰਨੇ ਕੰਮ ਹੋਰ ਹੋਣਗੇ ਜਿਹੜੇ ਕਿ ਸਾਨੂੰ ਤੇ ਤੁਹਾਨੂੰ ਸਾਰਿਆਂ ਨੂੰ ਆਪਾਂ ਨੂੰ ਮਾਣ ਹੋਊਗਾ ਕਿ ਅਸੀਂ ਪੰਜਾਬ ਦੇ ਵਸਨੀਕ ਹਾਂ। ਤੇ ਅਸੀਂ ਜਦੋਂ ਸਾਡੇ ਕੋਈ ਰਿਸ਼ਤੇਦਾਰ ਜਾਂ ਕੋਈ ਲੋਕ ਆਉਣ ਤਾਂ ਉਹ ਦੇਖਣ ਵੀ ਯਾਰ ਇਹ ਉਹੀ ਪੰਜਾਬ ਆ ਜਿੱਥੋਂ ਲੋਕ ਜਿਹੜੇ ਨੌਜਵਾਨ ਸੀਗੇ ਉਹ ਸਾਰੇ ਬਾਹਰ ਜਾਣ ਲੱਗ ਗਏ, ਪਰ ਅੱਜ ਇਹੋ ਜਿਹਾ ਮਾਹੌਲ ਸਿਰਜੀਏ ਕਿ ਸਾਰਾ ਸਾਡਾ ਇੱਕ ਪਰਿਵਾਰ ਇਕੱਠਾ ਹੋ ਕੇ ਚੱਲੀਏ ਤੇ ਆਪਾਂ ਇਹ ਮਾਲਾ ਨੂੰ ਪਰੋ ਕੇ ਰੱਖੀਏ।
ਸੋ ਜੇ ਤੁਸੀਂ ਵੀ ਆਮ ਆਦਮੀ ਪਾਰਟੀ ਦੇ ਵੋਟਰ ਹੋ, ਸਪੋਰਟਰ ਹੋ, ਤੇ ਇਹਨਾਂ ਦਾ ਸਾਥ ਦਿਓ। ਤੇ ਇਹਨਾਂ ਇਹ ਅਪੀਲ ਕਰ ਰਹੇ ਨੇ ਕਿ ਆਉਣ ਵਾਲੇ ਜਿਹੜੀਆਂ ਚੋਣਾਂ ਨੇ, ਉਹਨਾਂ ਦੇ ਵਿੱਚ ਇਹਨਾਂ ਨੂੰ ਅੱਗੇ ਲੈ ਕੇ ਆਇਆ ਜਾਵੇ, ਤਾਂ ਜੋ ਇਹ ਆਮ ਆਦਮੀ ਪਾਰਟੀ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਨਗੇ ਪੂਰੀ ਤਰ੍ਹਾਂ ਤੇ ਆਪਣਾ ਜਿਹੜਾ ਐਮਪੀ, ਐਮਐਲਏ, ਉਹਨਾਂ ਦੇ ਨਾਲ ਪੂਰਾ ਸਾਥ ਕੰਧੇ ਨਾਲ ਕੰਧਾ ਮਿਲਾ ਕੇ ਇਹ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਸਰ, ਸਟੂਡੀਓ ਦੇ ਵਿੱਚ ਆਉਣ ਦਾ, ਸਾਡੇ ਵਿਊਅਰਸ ਦੇ ਨਾਲ ਗੱਲਾਂ ਸ਼ੇਅਰ ਕਰਨ ਦਾ। ਤੇ ਇਹਨਾਂ ਨੇ ਅਪੀਲ ਕੀਤੀ ਹੈ, ਸੋ ਤੁਸੀਂ ਵੀ ਦੇਖਣਾ, ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਦੇਣਾ। ਫਿਰ ਮਿਲਾਂਗੇ, ਬਣੇ ਰਹੋ City Home News ਨਾਲ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।